ਤੁਸੀਂ ਵੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ।
Gurdaspur ਦੇ ਪਿੰਡ ਖੁਜਾਲਾ ਵਿੱਚ ਰੰਜਿਸ਼ ਦੇ ਚਲਦਿਆਂ ਚੱਲੀਆਂ ਗੋਲੀਆਂ, ਖਾਲੀ ਖੋਲ ਹੋਏ ਬਰਾਮਦ। ਮਾਮਲਾ ਦੋਵੇਂ ਪਰਿਵਾਰਾਂ ਵਿੱਚ ਇੱਕ ਕੰਧ ਨੂੰ ਲੈ ਕੇ ਚੱਲ ਰਿਹਾ ਵਿਵਾਦ। ਬੀਤੇ ਦਿਨ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਖੁਜਾਲਾ ਵਿੱਚ ਫਾਇਰਿੰਗ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਹਰਕ੍ਰਿਸ਼ਨ ਸਿੰਘ ਸ੍ਰੀ ਹਰਿਗੋਬਿੰਦਪੁਰ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਛਪਾਲ ਸਿੰਘ ਵਾਸੀ ਖੁਜਾਲਾ ਦਾ ਬੂਟਾ ਸਿੰਘ ਪੁੱਤਰ ਸਾਧੂ ਸਿੰਘ ਨਾਲ ਇੱਕ ਕੰਧ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਸੇ ਗੱਲ ਨੂੰ ਲੈ ਕੇ ਬੀਤੀ ਰਾਤ ਲਗਭਗ ਗਿਆਰਾਂ ਵਜੇ ਹਰਪ੍ਰੀਤ ਸਿੰਘ ਹੈਪੀ ਵੱਲੋਂ ਹਵਾਈ ਫਾਇਰ ਕੀਤੇ ਗਏ, ਜਿਸ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਹਰਪ੍ਰੀਤ ਸਿੰਘ ਹੈਪੀ ਅਤੇ ਉਸ ਦੇ ਸਾਥੀਆਂ ਉੱਪਰ ਕਾਨੂੰਨ ਮੁਤਾਬਕ ਬਣਦੀਆਂ ਧਾਰਾਵਾਂ ਅਧੀਨ ਥਾਣਾ ਘੁਮਾਣ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਜਾਰੀ ਹੈ। ਦੂਜੇ ਪਾਸੇ ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਬੂਟਾ ਸਿੰਘ ਦੇ ਬੇਟੇ ਨੇ ਦੱਸਿਆ ਕਿ ਹੈਪੀ ਅਤੇ ਇਸ ਦੇ ਕੁਝ ਸਾਥੀਆਂ ਵੱਲੋਂ ਬੀਤੇ ਸਮੇਂ ਤੋਂ ਹੀ ਸਾਡੇ ਪਰਿਵਾਰ ਨਾਲ ਵਧੀਕੀਆਂ ਕੀਤੀਆਂ ਗਈਆਂ ਸਨ, ਜਿਸ ਦਾ ਫੈਸਲਾ ਸਾਡੇ ਹੱਕ ਵਿੱਚ ਆਇਆ ਹੈ। ਉਸੇ ਰੰਜਿਸ਼ ਵਿੱਚ ਹਰਪ੍ਰੀਤ ਸਿੰਘ ਹੈਪੀ ਆਪਣੇ ਸਾਥੀ ਅਤੇ ਕੁਝ ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਰਾਤ ਲਗਭਗ ਗਿਆਰਾਂ ਵਜੇ ਘਰ ਅੱਗੇ ਆ ਕੇ ਗਾਲਾਂ ਕੱਢਣ ਲੱਗ ਪਿਆ ਅਤੇ ਧਮਕੀਆਂ ਦਿੰਦੇ ਹੋਏ ਆਪਣੇ ਲਾਇਸੈਂਸੀ ਹਥਿਆਰ ਨਾਲ ਫਾਇਰਿੰਗ ਕੀਤੀ, ਜੋ ਕਿ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਤੇ ਚੌਂਕੀ ਊਧਨਵਾਲ ਇਸ ਘਟਨਾ ਦੀ ਜਾਣਕਾਰੀ ਦਿੱਤੀ। ਰਾਤ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਖਾਲੀ ਖੋਲ ਬਰਾਮਦ ਕੀਤੇ ਗਏ ਹਨ। ਬੂਟਾ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਾਨੂੰ ਹਰਪ੍ਰੀਤ ਸਿੰਘ ਹੈਪੀ ਤੋਂ ਜਾਨੀ ਖਤਰਾ ਹੈ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਆਓ ਵੇਖਦੇ ਹਾਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸਾਬਕਾ ਸਰਪੰਚ ਪਿੰਡ ਖੁਜਾਲਾ।
ਤੇ ਕੀ ਰਾਤ ਘਟਨਾ ਵਾਪਰੀ ਜੀ?
ਇੱਥੇ ਘਟਨਾ ਜੀ ਰਾਤੀ ਇਹ ਬੂਟਾ ਸਿੰਘ ਦੇ ਘਰ ਦੇ ਲਾਗੇ ਗੋਲੀ ਚਲਾਈ ਗਈ, ਨਾਲੇ ਗਾਲਾਂ ਗੂਲਾਂ ਕੱਢੀਆਂ ਗਈਆਂ ਉੱਤੇ, ਨਾਲੇ ਰੋੜੇ ਰੂੜੇ ਮਾਰੇ ਗਏ ਆ।
ਜੀ। ਜੀ।
ਮੁੜ ਕੇ ਉਸ ਤੋਂ ਬਾਅਦ ਚ ਉਧਰੋਂ ਐਨੂੰ ਆਏ ਆ।
ਅੱਛਾ ਜੀ।
ਇਧਰੋਂ ਆਣ ਕੇ ਤੇ ਫਿਰ ਇੱਥੇ ਆਣ ਕੇ ਆ ਬੂਹੇ ਤੇ ਗਾੜੀ ਗੋਲੀਆਂ ਚਲਾਈਆਂ ਤੇ ਗਾਲਾਂ ਕੱਢੀਆਂ ਬਹੁਤ ਜ਼ਿਆਦੀਆਂ।
ਠੀਕ ਹੈ ਜੀ।
ਇੱਥੋਂ ਗਾੜੀ ਜਾ ਕੇ ਫਿਰ ਚੌਂਕ 'ਚ ਗਏ ਉੱਥੇ।
ਇਹ ਘਰ ਕਿਹਨਾਂ ਜਿੱਥੇ ਗੋਲੀ ਚੱਲਦੀ ਹੈ?
ਇਹ ਹੈਗਾ ਜਗਤਾਰ ਸਿੰਘ ਦਾ ਜੀ, ਮੇਰਾ ਭਰਾ ਭਰਾ ਹੀ ਆ।
ਠੀਕ ਹੈ ਜੀ।
ਤੇ ਇੱਥੋਂ ਫਿਰ ਚੌਂਕ 'ਚ ਜਾ ਕੇ ਫਿਰ ਇਦਾਂ ਹੀ ਗੋਲੀਆਂ ਬਹੁਤ ਜ਼ਿਆਦੀਆਂ ਉੱਥੇ ਵੀ ਚਲਾਈਆਂ ਇਹਨਾਂ ਨੇ।
ਤੇ ਕੀ ਕਾਰਨ ਸਮਝਦੇ ਉੱਥੇ ਜਿਹੜੀ ਗੋਲੀ ਚੱਲੀ ਹੈ?
ਕਾਰਨ ਇਹ ਆ ਵੀ ਇਹ ਉੱਥੇ ਉਹਨਾਂ ਦਾ ਕੋਈ ਗੇਟ ਦੇ ਕੋਠੀ ਤੇ ਚੱਲਦਾ ਗੇਟ ਦਾ ਚੱਕਰ।
ਜੀ।
ਉਹ ਕੋਈ ਦਰਖਾਸਤ ਤਰਖੂਸ ਮੇਰੇ ਹਿਸਾਬ ਨਾਲ ਦਿੱਤੀ ਆ ਐਸਐਸਪੀ ਸਾਹਿਬ ਨੂੰ ਵੀ ਸਾਡਾ ਕੋਰਟ ਦੇ ਹਿਸਾਬ ਨਾਲ ਜੋ ਫੈਸਲਾ ਹੋਇਆ ਵਾ, ਉਸ ਹਿਸਾਬ ਨਾਲ ਸਾਨੂੰ ਇਨਸਾਫ ਦਿਵਾਇਆ ਜਾਵੇ, ਦਰਵਾਜ਼ਾ ਗੇਟ ਜਿਹੜਾ ਉਹ ਖੁਲਾਇਆ ਜਾਵੇ।
ਜੀ। ਜੀ।
ਉਹਦੇ ਸਬੰਧ 'ਚ ਕਿਤੇ ਫੋਨ ਫਾਨ ਮੇਰੇ ਹਿਸਾਬ ਨਾਲ ਆਏ ਆ ਇਹਨਾਂ ਨੂੰ ਕੱਲ। ਉਹਦੇ ਸਬੰਧ 'ਚ ਫਿਰ ਇਹਨਾਂ ਪੀ ਖਾ ਕੇ ਤੇ ਇਦਾਂ ਕੋਈ।
ਇਹ ਕੌਣ ਲੋਕ ਨੇ ਜਿਹਨਾਂ ਨੇ ਚਲਾਈ ਗੋਲੀ?
ਇਹ ਹਰਪ੍ਰੀਤ ਸਿੰਘ ਆ ਜੀ, ਰਛਪਾਲ ਸਿੰਘ।
ਕਿੰਨੇ ਲੋਕ ਸਨ ਇਹ?
ਅਹ ਪੰਜ ਛੇ ਜਣੇ ਸੀ।
ਤੇ ਕੀ ਮੰਗ ਕਰਦੇ ਹੋ?
ਬਾਹਰ ਨਹੀਂ ਨਿਕਲਿਆ ਸੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ ਵਾ, ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਤੇ ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ?
ਹਾਂਜੀ, ਐਸ ਐਚ ਓ ਸਾਹਿਬ ਵੀ ਆਏ ਘੁਮਾਣ ਤੇ ਏ ਐਸ I Udhanwal ਚੌਂਕੀ ਇੰਚਾਰਜ ਵੀ ਆਏ।
ਜੀ।
ਉਹ ਸਾਰਾ ਵੇਖ ਕੇ ਇੱਥੋਂ ਖਾਲੀ ਰੌਂਦ ਜਿਹੜੇ ਉਹ ਲੈ ਲੂ ਕੇ ਗਏ।
ਕਿੰਨੇ ਕਿੰਨੇ ਰਾਉਂਡ ਫਾਇਰਿੰਗ ਹੋਈ ਇੱਥੇ?
ਪੰਜ ਕੇ ਮੇਰੇ ਹਿਸਾਬ ਲੱਭੇ, ਬਾਰਾਂ ਤੇਰਾਂ ਚੱਲੇ ਉੱਦਾਂ ਤੇ ਪੰਜ ਛੇ ਜਿਹੜੇ ਖਾਲੀ ਰੌਂਦ ਲੱਭੇ।
ਜੀ। ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਖਿਆਲਾ ਜੀ ਸਾਡਾ।
ਤੇ ਰਾਤ ਜੋ ਘਟਨਾ ਵਾਪਰੀ, ਕੀ ਕ- ਕੀ ਗੱਲ ਹੋਈ ਸੀਗੀ?
ਰਾਤ ਗੱਲ ਕੋਈ ਵੀ ਨਹੀਂ ਜੀ, ਖਾ ਪੀ ਕੇ ਸੁੱਤੇ ਸੀ।
ਜੀ।
ਆ ਕੇ ਗਿਆਰਾਂ ਵਜੇ ਸਾਡੇ ਘਰ ਤੇ ਗੁੰਡਿਆਂ ਦਾ ਟੋਲਾ ਗਾਲਾਂ ਕੱਢਣ ਡਿਆ ਪਿਆ, ਫਾਇਰ ਕਰਨ ਡਿਆ ਪਿਆ, ਨਾਲੇ ਰੋੜੇ ਵੀ ਮਾਰੇ ਗੇਟ ਨੂੰ, ਸਾਡੇ ਇਸ ਘਰ ਵੀ ਮਾਰੇ ਆ, ਉਹ ਪਰਲੇ ਘਰ ਵੀ ਮਾਰੇ ਆ।
ਇਹ ਕੌਣ ਲੋਕ ਸਨ?
ਨਾਲੇ ਗੰਦੀਆਂ ਗਾਲਾਂ ਕੱਢੀਆਂ, ਨਾਲੇ ਆਂਦੇ ਬਾਹਰ ਨਿਕਲੋ, ਤੁਹਾਨੂੰ ਮਾਰ ਦੇਣਾ ਅੱਜ। ਹਾਂਜੀ, ਇਹ ਸਾਡੇ ਪਿੰਡੋਂ ਹੀ ਆ ਗੁਆਂਢੀ ਜੀ।
ਇਹ ਕੌਣ ਲੋਕ ਸਨ?
ਹਾਂਜੀ, ਇਹ ਪਹਿਲਾਂ ਵੀ ਲੱਗਦੀ, ਪਹਿਲਾਂ ਅੱਜ ਤੋਂ ਦੋ ਸਾਲ ਪਹਿਲਾਂ ਸਾਡੇ ਵਿਆਹ ਦੇ ਚਾਚੇ ਦੇ ਮੁੰਡੇ ਦੇ ਵਿੱਚ ਇਹਨਾਂ ਗੱਡੀ ਭੰਨੀ ਸਾਡੀ। ਬਾਅਦ ਦੇ ਵਿੱਚ ਇਹਨਾਂ ਸਾਡੀ ਅੱਸੀ ਫੁੱਟ ਲੰਮੀ ਕੰਧ ਢਾਈ ਚਾਲੀ ਰਾਤ ਗੁੰਡੇ ਲਿਆ ਕੇ, ਪਰ ਉਦੋਂ ਕੋਲ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਪੰਚਾਇਤ ਇਹਨਾਂ ਦੀ ਸੀ ਹੈਂ।
ਜੀ।
ਅਤੇ ਹੁਣ ਹੁਣ ਪੁਲਿਸ ਨੇ ਅੱਜ ਪਰਚਾ ਦਰਜ ਕੀਤਾ, ਵੇਖੋ ਕੀ ਕਾਰਵਾਈ ਕਰਦੇ ਆ।
ਠੀਕ ਹੈ।
ਪਰ ਸਾਡੀ ਜਾਨ ਨੂੰ ਖਤਰਾ ਖਤਰਾ ਇਹ ਕਿਸੇ ਵੇਲੇ ਵੀ ਸਾਨੂੰ ਪੈ ਸਕਦਾ।
ਕਿੰਨੇ ਲੋਕ ਕਿੰਨੇ ਲੋਕ ਸਨ ਇਹ? ਕਿੰਨੇ ਲੋਕ ਸਨ?
ਇਹ ਚਾਰ ਲੋਕ ਸੀ, ਬਾਕੀ ਅਣਪਛਾਤੇ ਪਤਾ ਨਹੀਂ ਕਿੰਨੇ ਕੁ ਇਹਨਾਂ ਦੇ ਨਾਲ, ਰਾਤ ਕੋਈ ਪਤਾ ਨਹੀਂ ਲੱਗਾ ਸਾਨੂੰ।
ਮੇਨ ਬੰਦਾ ਕੌਣ ਸੀ?
ਮੇਨ ਹਰਪ੍ਰੀਤ ਸਿੰਘ ਆ ਜੀ ਇੱਥੇ ਦਾ, ਸਨ of Rachhpal Singh Khajala. ਹਾਂਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ, ਸਾਡੀ ਜਾਨ ਨੂੰ ਖਤਰਾ। ਸਾਡੀ ਨਾ ਕੋਈ ਪੁਲਿਸ ਮਦਦ ਕਰਦਾ ਨਾ ਉੱਦਾਂ ਕਰਦੇ। ਸਾਡਾ ਉੱਥੇ ਥਾਂ ਆਪਣਾ ਵਾ ਅਤੇ ਇਹਨਾਂ ਪੰਚਾਇਤੀ ਬਣਾ ਕੇ ਅਤੇ ਉਹਦੇ ਵਿੱਚ ਵੀ ਸ ਸ਼ੈੱਡ ਬਣਾ ਦਿੱਤਾ ਗਿਆ ਹੈਂ, ਅਤੇ ਸਰਕਾਰੀ ਨਲਕਾ ਸਾਡੇ ਗੇਟ ਦੇ ਗਾੜੀ ਲਾ ਦਿੱਤਾ ਗਿਆ। ਤੁਸੀਂ ਖੁਦ ਜਾ ਕੇ ਵੇਖ ਲਓ ਕਿ ਗੇਟ ਸਾਡਾ ਬੰਦ ਵਾ, ਗਾੜੀ ਨਲਕਾ ਲੱਗਾ, ਇਹ ਪੁੱਟਦੇ ਨਹੀਂ। ਸਾਡਾ ਗੇਟ ਖਾ ਕੇ ਆਵਾਜਾਈ ਚਾਲੂ ਕਰਾਈ ਜਾਵੇ, ਪਰ ਨਹੀਂ ਕੋਈ ਕਾਰਵਾਈ ਨਹੀਂ ਕਰਦਾ। ਹਾਂ ਹਾਂਜੀ,
ਕਿੰਨੇ ਰਾਉਂਡ ਫਾਇਰਿੰਗ ਹੋਈ ਹੈ? ਕਿੰਨੇ ਰਾਉਂਡ ਫਾਇਰਿੰਗ ਹੋਈ ਰਾਤ?
ਪੰਦਰਾਂ ਰਾਉਂਡ ਜੀ।
ਠੀਕ ਹੈ ਜੀ।
ਪੁਲਿਸ ਆਈ ਸੀ ਸਵੇਰੇ, ਸਾਰਾ ਲੈ ਕੇ ਗਈ ਆ। ਹਾਂਜੀ ਹਾਂਜੀ ਹਾਂਜੀ, ਲਿਖਤੀ ਸ਼ਿਕਾਇਤ ਹੋ ਗਈ ਹੈ ਜੀ।
ਕੋਈ ਲਿਖਤੀ ਸ਼ਿਕਾਇਤ ਦਿੱਤੀ ਹੈ? ਠੀਕ ਹੈ
ਹਾਂਜੀ।
ਰਾਤੀ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਇੱਕ ਹੈਪੀ ਨਾਂ ਦਾ ਬੰਦਾ ਖੁਜਾਲੇ ਦੇ ਵਿੱਚ ਉਹਨੇ ਗੋਲੀਆਂ ਚਲਾਈਆਂ।
ਜੀ।
ਉਹ ਅਸੀਂ ਜਾ ਕੇ ਇਹਦਾ ਵੈਰੀਫਾਈ ਕੀਤਾ, ਉਹਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਆਪਣਾ ਧਮਕੀਆਂ ਦੇ ਕੇ ਇੱਕ ਥਰਡ ਪਰਸਨ ਨੇ ਗੋਲੀਆਂ ਚਲਾਈਆਂ।
ਜੀ। ਜੀ।
ਉਹਦੇ ਆਧਾਰ ਤੇ ਜਿਹੜੀ ਅਸੀਂ ਆਪਣਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਕਾਰਨ ਹੈ ਫਾਇਰਿੰਗ ਕਰਨ ਦਾ?
ਇਹਨਾਂ ਦਾ ਕੋਈ ਪਹਿਲਾਂ ਕੋਈ ਆਪਸ ਵਿੱਚ ਹੀ ਲੜਾਈ ਝਗੜਾ ਹੈ, ਕੋਈ ਕੰਧ ਤੋਂ ਲੈ ਕੇ ਲੜਾਈ ਝਗੜਾ ਚੱਲਿਆ ਸੀ, ਜਿਹਦੇ ਕਰਕੇ ਅਹ, ਇਹਨਾਂ ਦੇ ਟੱਸਲ ਚੱਲਦੀ ਸੀ।
ਜੀ। ਜੀ।
ਪਰੰਤੂ ਇਹਨੇ ਜਿਹੜਾ ਹੈਪੀ ਆ, ਹਰਪ੍ਰੀਤ ਸਿੰਘ ਹੈਪੀ, ਇਹਨੇ ਰਾਤੀ ਜ਼ਿਆਦਤੀ ਕੀਤੀ ਹੈ।
ਜੀ। ਜੀ।
ਇਹਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਜਾ ਕੇ ਸ਼ਰੇਆਮ ਗੋਲੀਆਂ ਚਲਾਈਆਂ, ਅ, ਹਵਾਈ ਫਾਇਰ ਕੀਤੇ ਨੇ ਤੇ ਜਿਹੜਾ ਅਸੀਂ ਇਹਦੇ ਖਿਲਾਫ ਬਣਦੀ ਕਾਰਵਾਈ ਕਰਕੇ ਅ, ਅਗਲੀ ਕਾਰਵਾਈ ਕੀਤੀ ਜਾਵੇ।
ਮੌਕੇ ਤੋਂ ਥੋੜ੍ਹੀ ਜਾਣਕਾਰੀ ਇਕੱਠੀ ਕੀਤੀ, ਪਤਾ ਲੱਗਿਆ ਕਿ ਦੋ ਤਿੰਨ ਜਗ੍ਹਾ ਪਿੰਡ 'ਚ ਮਤਲਬ ਫਾਇਰਿੰਗ ਕੀਤੀ ਗਈ ਹੈ।
ਦੋ ਜਗ੍ਹਾ, ਇੱਕ ਦੋ ਜਗ੍ਹਾ ਕੀਤੀ ਹੈ ਉਹਨੇ, ਇੱਕ ਆਪਣਾ ਚੌਂਕ ਦੇ ਵਿੱਚ ਕੀਤੀ ਹੈ, ਕਿਸੇ ਦੇ ਘਰ ਦੇ ਅੱਗੇ ਜਾ ਕੇ ਕੀਤੀ ਹੈ।
ਤੇ ਇਹਦਾ ਕੋਈ ਬੈਕਗ੍ਰਾਉਂਡ ਕਿਵੇਂ ਦੀ ਹੈ ਹੈਪੀ ਦੀ?
ਉਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ। ਬੈਕਗ੍ਰਾਉਂਡ ਤਾਂ ਫਿਲਹਾਲ ਉਹਦੇ ਅ, ਅਸੀਂ ਇਨਵੈਸਟੀਗੇਸ਼ਨ ਸਾਡੀ ਚੱਲਦੀ, ਇਨਵੈਸਟੀਗੇਸ਼ਨ ਦਾ ਮੈਟਰ ਦੇਖ ਰਹੇ ਸੀ।
ਧੰਨਵਾਦ ਜੀ।